ਲੋ ਜੀ, ਇੱਧਰ ਪਾ ਲਿਆ ਘਿਓ। ਘਿਓ ਪਾ ਕੇ ਹੁਣ ਇਹ ਚ ਪਾ ਦਈਏ ਆਪਾਂ, ਘੱਟ ਕਰ ਲਾਂ, ਕਿਤੇ ਪੜਾਕਾ ਪੈ ਜੇ ਉੱਪਰ ਤੇਜ਼ ਹਨਾ ਪਿਆਜ਼। ਲੋ ਜੀ, ਤੜਕਾ ਵੀ ਲਾਤਾ, ਹੁਣ ਕੰਮ ਨਿਬੇੜ ਦਈਏ। ਇੰਨੇ ਕੰਮ ਨਿਬੇੜਾਂਗੇ, ਇੰਨੇ ਤੜਕਾ ਭੁੱਜ ਜੂਗਾ ਆਪਣਾ। ਲੋ ਜੀ, ਇੰਨੇ ਭੁੱਜੂ, ਹੌਲੀ ਹੌਲੀ ਘੱਟ ਕਰਤਾ। ਚਲੋ ਜੀ, ਲੋ ਜੀ, ਦਾਲ ਆਪਾਂ ਨੇ ਰਲਾ ਲਈ, ਵਧੀਆ ਬਣ ਗਈ। ਤੇ ਮਸਾਲਾ ਰਗੜ ਕੇ ਰੱਖਤਾ ਸੀਗਾ, ਅੱਜ ਨਿਬੇੜਤਾ ਸੀ ਆਪਾਂ ਨੇ ਸਾਜਰੀ। ਹੁਣ ਗਰਮ ਹੋ ਜਾਵੇ ਮਾੜੀ ਜਿਹੀ। ਹੁਣ ਆਏ ਨੇ, ਹੁਣ ਰੋਟੀ ਖਾਣਗੇ। ਤੇ ਸਮਾਨ ਪਾ ਕੇ ਧਰਿਆ ਹੀ। ਤੇ ਲੋ ਜੀ, ਹਾਰੇ ਚ ਬਣਾਈ ਅੱਜ ਦਾਲ, ਦੇਖੋ ਕਿੰਨੀ ਵਧੀਆ ਕੜ ਗਈ। ਲਈ ਆਪਾਂ ਮੱਖਣ, ਹੁਣ ਮੱਖਣ ਕੱਢ ਲਵਾਂ ਹਨਾ, ਪਾਣੀ ਕਰਾਂ ਸਾਫ਼। ਲੋ ਜੀ, ਇਹਨੂੰ ਵੀ ਕਰ ਦਈਏ ਗਰਮ। ਹੈ ਤਾਂ ਥੋੜੀ ਜਿਹੀ ਉਹ, ਪਰ ਗਰਮ ਕਰ ਦਈਏ, ਖੱਟੀ ਨਾ ਹੋ ਜਾਵੇ, ਨਿਬੇੜ ਦਈਏ। ਫਿਰ ਲਾ ਦਾਂਗੇ ਫਰਿੱਜ 'ਚ। ਗਰਮ ਕਰਕੇ ਪੈਣ ਲੱਗੇ ਥੋੜਾ ਜਿਹਾ ਫਰਿੱਜ 'ਚ ਲਾ ਦਾਂਗੇ। ਲੱਸੀ ਕੱਢ ਕੇ ਗਰਮ ਕਰ ਦਾਂਗੇ, ਨਿਬੜੂ ਕੰਮ ਸਾਜਰੇ ਸਾਜਰੇ। ਹੋਰ।
ਇਹਨੇ ਢੱਕਦਾ, ਠੰਡੀ ਕਰਕੇ ਵਿੱਚ ਰੱਖੂੰਗੀ, ਇੱਧਰ ਧਰਦਾ ਹੁਣ। ਲਓ ਜੀ, ਕੱਪੜੇ ਸਿੱਟ ਤੇ ਇੱਧਰ ਨੰਨੂਆਂ ਨੂਨੂਆਂ ਦੇ ਸੁੱਕਣੇ ਪਾ ਤੇ ਇੱਧਰ ਸੁੱਕੀ ਜਾਣਗੇ। ਹੁਣ ਤਾਂ ਸੁੱਕੇ ਪਏ ਨੇ, ਅੱਜ ਤਾਂ ਸਾਜਰੇ ਪਾਤੇ ਸੀਗੇ ਸੁੱਕਣੇ ਤੇ ਅੱਜ ਕੱਲ੍ਹ ਲੇਟ ਹੋ ਗਏ ਸੀਗੇ। ਰੋਜ਼ ਹੀ ਧੋ ਦੇਣੀ ਆ ਹੁਣ ਮੈਂ ਨੰਨੂਆਂ ਦੇ ਕੱਪੜੇ ਤੇ ਰੋਜ਼ ਹੀ ਧੋ ਕੇ ਕੰਮ ਨਿਬੜਦਾ ਹਨਾ, ਤੇ ਰੋਜ਼ ਹੀ ਧੋ ਕੇ ਸੁੱਕੀ ਜਾਂਦੇ ਨੇ ਰੋਜ਼ ਦੀ ਰੋਜ਼ ਤੇ ਵਧੀਆ। ਵਾਹਿਗੁਰੂ ਜੀ, ਦੁੱਧ ਦਾ ਕੰਮ ਨਿਬੇੜਤਾ ਆਪਾਂ ਨੇ। ਹੁਣ ਇਹ ਧਰ ਲਿਆ ਦੁੱਧ ਗਰਮ ਬੱਚਿਆਂ ਨੂੰ ਤੇ ਇੱਧਰ ਬਣਾ ਲਈਏ ਆਪਾਂ ਚਾਹ ਆਪਣੇ ਵਾਸਤੇ ਹਨਾ। ਇਹ ਦੁੱਧ ਗਰਮ ਕਰ ਦਾਂਗੇ, ਫਿਰ ਦਿਨ 'ਚ ਬੱਚੇ ਪੀ ਲੈਂਦੇ ਨੇ, ਆਪਾਂ ਵੀ ਦੇਖ ਲਾਂਗੇ, ਫਿਰ ਚਾਹ ਬਣਾ ਲਾਂਗੇ ਇਹਦੇ 'ਚੋਂ। ਚਲੋ ਬਹੁਤ ਆ, ਨਿਗਾਹ ਰੱਖੂੰਗੀ। ਤੇ ਨੀਰ ਪਨੀਰ ਪਾਤਾ ਤੇ ਲੱਸੀ ਸੀਗੀ ਜਿਹੜੀ, ਪਨੀਰ ਪਾਤਾ। ਹੁਣ ਆਪਾਂ ਘਿਓ ਗਰਮ ਕਰਾਂਗੇ, ਕੱਢ ਕੇ ਲਿਆਉਣੀ ਆ ਉਹਦੇ ਵਿੱਚੋਂ ਲੱਸੀ ਕੱਢ ਕੇ ਫਿਰ ਘਿਓ ਗਰਮ ਕਰੂੰਗੀ।
ਮਸ਼ਾਨ ਕਰਦਾ।
ਪ੍ਰੀਤੀ, ਲਾਈਟ ਬੰਦ ਕਰ ਦੇ।
ਪਹਿਲਾਂ ਮੈਂ ਆਪਣਾ ਮਸ਼ਾਨ ਕਰਦਾ, ਤੁਹਾਨੂੰ ਕਹਿਤਾ ਨਾ ਇੱਕ ਵਾਰੀ, ਫਿਰ ਚੁੱਪ ਹੋ ਜੀਦਾ ਏ।
ਕਿਹੜਾ ਮਸਾਨ ਕਰਦੀ ਆ?
ਚਾਹ ਪਾ ਲਿਆ।
ਨੰਨੂ ਨੂੰ ਲੈ ਕੇ ਬਾਹਰ ਖੇਤ 'ਚ ਹਵਾ 'ਚ, ਦੇਖੋ ਕਿੰਨੀ ਸੋਹਣੀ ਹਵਾ। ਨੰਨੂ ਬਾਹਰਲੀ ਹਵਾ 'ਚ ਲਊ ਅੱਜ ਖੇਤਾਂ 'ਚ, ਹਨਾ ਨੰਨੂ? ਬਾਹਰ ਨੰਨੂ ਖੇਤਾਂ 'ਚ ਗੇੜਾ ਦੇ ਕੇ ਆਈਏ। ਉਰੇ ਬੈਠਣ ਨੂੰ ਜਗ੍ਹਾ ਨਹੀਂ, ਕਿੱਥੇ ਬੈਠੂ ਨੰਨੂ?
ਜਿਹਨੇ ਬਣਾਉਣ ਦਲੀਆ ਕੋਈ ਹੋਰ ਫਰੂਟ ਨਾ
ਪੀਤੀ ਨੂੰ ਹੱਥ ਲਿਬੜਨਗੇ ਇਹਦੇ ਨਾਲ, ਖਾ ਲਾ ਚਮਚੇ ਨਾਲ।
ਮਾਮੂ ਨੂੰ ਪੁੱਛਿਆ ਕਦੋਂ ਆਉਣਾ?
ਪਤਾ ਨਹੀਂ ਕਿੱਥੇ ਆ।
ਵੱਡੀ ਮੰਮਾ ਦੀ ਮਿਸ ਕਾਲ ਆਈ।
ਆਹ ਕਿਹੜੇ ਡਿਜ਼ਾਈਨ ਦਾ ਕੱਟਿਆ ਵਾ ਆਹ? ਦੇਖ।
ਇਹ ਤਾਂ ਇਹਦਾ ਹੈ ਮੱਚ ਜੇ।
ਹੁਣ ਫਰਕ ਫਰਕ ਹੁੰਦਾ।
ਹੋਰ।
ਕਿਉਂ ਇਹਦੇ ਚਿਹਰੇ ਜਿਹੇ ਚ ਕੀ?
ਉਹ ਦੇ ਖਾਂਦੀ ਆ, ਉਹਨੂੰ ਫੜ ਕੇ ਖਾਂਦੀ ਆ ਆਈਸਕ੍ਰੀਮ ਵਾਂਗ।
ਅੱਛਾ।
ਤਾਂ ਇਹ ਕੱਟਿਆ।
ਪੀਤੀ, ਚਮਚੇ ਨਾਲ ਖਾਇਆ ਕਰ। ਹੂੰ ਹੂੰ ਆਦੇ ਆ ਚਮਚੇ ਨਾਲ ਕਿੰਨਾ ਵਧੀਆ। ਬੀ ਹੈ ਉਹ ਨਹੀਂ ਇਹ ਚ ਜਮਾਂ ਹੀ।
ਜੂਸ ਬੱਚਿਆਂ ਵਾਸਤੇ, ਭਾਂਡਾ ਹੈ ਨਹੀਂ, ਲਿਫਾਫਿਆਂ 'ਚ ਲੈ ਕੇ ਆਇਆ ਇੱਧਰ। ਕੱਢੀਏ ਪਾਈਏ ਗਲਾਸਾਂ 'ਚ। ਪਤਾ ਧੋਣ ਵਾਲਾ ਇਹ 'ਚ ਸਿੱਟ ਦੇ। ਚੱਲ ਸ਼ੁਕਰ ਅੱਜ ਤਾਂ ਪਾਉਣ ਆ ਗਿਆ ਮੁੜ ਕੇ। ਲੋਕ ਕੰਚ ਦਿਆਂ ਚ ਪੀਂਦੇ ਨੇ, ਆਪਾਂ ਸਟੀਲ ਦਿਆਂ ਚ। ਸੂਸ ਪਤਾ ਨਹੀਂ ਵੀਰਾ ਲੈ ਕੇ ਆਇਆ, ਮਿਕਸ ਆ। ਉਹ ਤਾਂ ਮੈਨੂੰ ਲੱਗਦਾ ਰੋਟੀ ਖਾਂਦਾ ਹੁਣ। ਚਲੋ ਜੀ, ਚਾਰੇ ਗਲਾਸਾਂ 'ਚ ਪੈ ਗਿਆ ਹੁਣ। ਹੁਣ ਟਰੇਆਂ 'ਚ ਵੀ ਧਰ ਲਾਂ। ਲਓ ਜੀ, ਟਰੇ 'ਚ ਧਰ ਕੇ ਲੈ ਕੇ ਜਾਂਦੀ ਹਾਂ ਹੁਣ ਮੈਂ। ਕਿਉਂਕਿ ਪੈਪ ਨਾਲ ਪੀ ਪੈਤੀ ਖਿੱਚ ਲੈ, ਖਿੱਚੀ, ਹੂੰ ਖਿੱਚ ਦੇ, ਖਾਲੀ ਕਰਦਾ ਕਿਰਾਂ। ਮੈਂ ਤਾਂ ਬਰਫ ਵਾਲਾ ਘੱਟ ਵਾਲਾ ਲਊਂ। ਆ ਜਾਓ ਭਾਈ।
ਬਰਫ ਵਾਲਾ ਹੋਏ ਤੱਕ।
ਹਾਂ, ਆ ਵੀ ਘੱਟ ਆ, ਇਹ 'ਚ ਜ਼ਿਆਦੇ ਆ, ਇਹ 'ਚ ਘੱਟ ਆ। ਚੱਕ ਲਓ।